ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਚੋਣ 12 ਅਪ੍ਰੈਲ ਨੂੰ ਹੋ ਗਈ ਸੀ। ਪ੍ਰਧਾਨ ਸਾਹਿਬ ਵੀ ਚੁਣੇ ਗਏ। ਉਸ ਤੋਂ ਬਾਅਦ ਬਾਕੀ ਆਰਗੇਨਾਈਜੇਸ਼ਨ ਵੀ ਕਾਫੀ ਹੱਦ ਤੱਕ ਅਨਾਉਂਸ ਹੋ ਚੁੱਕੀ ਆ। ਸਾਰਾ ਰਿਕਾਰਡ ਐਜ਼ ਪਰ ਸੰਵਿਧਾਨ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੋ ਗਿਆ। ਜ਼ਿਲ੍ਹਿਆਂ ਦੇ ਜਥੇਦਾਰ ਲੱਗ ਗਏ ਆ ਤੇ ਆ ਫਾਈਨਲ ਸਟੇਜ ਆ ਹੁਣ ਇਹ ਸਾਡੀ, ਇਹ ਵੀ ਕੰਪਲੀਟ ਹੋ ਜਾਣੀ। ਇਸ ਕਰਕੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਡੀ ਪ੍ਰਕਿਰਿਆ, ਉਹ ਮੁਕੰਮਲ ਹੈ। ਉਸ ਤੋਂ ਇਲਾਵਾ ਕੋਈ ਗੈਰ ਸੰਵਿਧਾਨਕ ਤਰੀਕੇ ਨਾਲ ਕੀ ਕਰਦਾ, ਉਹਦੇ ਤੇ ਤਾਂ ਮੇਰਾ ਕੋਈ ਨਹੀਂ ਕਹਿਣਾ ਬਣਦਾ।
ਪਰ ਨਹੀਂ, ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੇਂ ਤੌਰ ਤੇ ਬਣਾਉਣ ਜਾ ਰਹੇ ਹਾਂ, ਕਹਿੰਦੇ ਨਵਾਂ ਪ੍ਰਧਾਨ ਬਣਾਵਾਂਗੇ।
ਨਹੀਂ, ਇਹ ਕਿਤੇ ਲੀਗਲੀ ਦੇਸ਼ ਦੇ ਵਿੱਚ ਪੋਸੀਬਲ ਹੈ? ਤੁਸੀਂ ਦੱਸੋ, ਇੱਕ ਪਾਰਟੀ ਦਾ ਇੱਕ ਜਿਹੜੀ ਹੈ 105 ਸਾਲ ਪੁਰਾਣੀ ਪਾਰਟੀ, ਉਹਦਾ ਇੱਕ ਰਿਟਨ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀਆਂ ਰਿਟਨ ਗਾਈਡਲਾਈਨਸ ਨੇ, ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦਾ ਬੜਾ ਕਲੀਅਰ ਉਹਦੇ ਵਿੱਚ ਹਵਾਲੇ ਹੈ। ਇਹ ਸਾਰਾ ਕੁਝ ਫਾਲੋ ਕਰਕੇ ਤੇ ਫਿਰ ਜਿਹੜੀ ਹੈ ਉਹ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪਾਰਟੀ ਦਾ ਪ੍ਰਧਾਨ ਚੁਣਿਆ ਜਾਂਦਾ। ਤੇ ਕੱਲ੍ਹ ਨੂੰ ਜਿੱਥੇ ਕੋਈ ਮਰਜ਼ੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੇਣਗੇ ਕਿ ਅਸੀਂ ਜੀ ਆਪਣੀ ਕਰ ਲਈ। ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ, ਜੋ ਮਰਜ਼ੀ ਬਣਾਵੇ, ਬੜੀਆਂ ਪਾਰਟੀਆਂ ਰਜਿਸਟਰ ਹੋਈਆਂ।
ਚੀਮਾ ਸਾਹਿਬ, ਉਹ ਨਾ ਉਹ ਹਵਾਲਾ ਦੇ ਰਹੇ ਨੇ ਕਿ ਹੁਕਮਨਾਮਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ, ਉਹਦਾ ਹਵਾਲਾ ਦੇ ਕੇ ਇਸ ਗੱਲ ਦਾ ਜ਼ਿਕਰ ਕਰਦੇ ਪਏ ਨੇ ਕਿ 11 ਨੂੰ ਅਸੀਂ ਨਵਾਂ ਪ੍ਰਧਾਨ ਚੁਣਾਂਗੇ।
ਹਰ ਕਿਸੇ ਨੂੰ ਹੱਕ ਹੁੰਦਾ, ਆਪਣੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕੱਢਦਾ ਰਹਿੰਦਾ। ਜਿਹੜਾ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ, ਉਹਦਾ ਸਵਾਗਤ ਕਿਸੇ ਹੋਰ ਨੇ ਨਹੀਂ ਸੀ ਕੀਤਾ। ਉਸ ਵੇਲੇ ਦੇ ਸਾਡੇ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਸੀ ਕਿ ਜਿਹੜਾ ਫੈਸਲਾ ਠੀਕ ਹੈ, ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਠੀਕ ਹੈ, ਜਿਹੜੇ ਡਿਊਟੀਆਂ ਲੱਗੀਆਂ ਉਹਨਾਂ ਨੇ ਕਿਹਾ ਸੀ ਉਹ ਵੀ ਸਾਰੀਆਂ ਠੀਕ ਹੈ। ਇਸ ਕਰਕੇ ਗੁੰਮਰਾਹ ਕਰਨ ਦੀ ਕੋਈ ਲਿਮਿਟ ਨਹੀਂ ਹੁੰਦੀ। ਵੈਸੇ ਆਮ ਤੌਰ ਤੇ ਬੰਦਾ ਮਹੀਨਾ ਦੋ ਮਹੀਨਾ ਕਰਕੇ ਥੱਕ ਜਾਂਦਾ, ਔਰ ਕਈ ਵਾਰੀ ਪਿੱਛੇ ਸ਼ਕਤੀ ਕੋਈ ਇਹੋ ਜਿਹੀ ਹੁੰਦੀ, ਨਹੀਂ ਬੈਠਣ ਦਿੰਦੀ। ਇਸ ਕਰਕੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਤਾਂ ਕੰਮ ਕੰਪਲੀਟ ਆ।
ਚੀਮਾ ਸਾਹਿਬ, ਲੱਗਦਾ ਨਹੀਂ?